ਅੱਜ ਤੁਹਾਨੂੰ ਦਿਖਾਉਂਦੇ ਆ ਜਿਸ ਤਰ੍ਹਾਂ ਗਰਮੀ ਆ ਗਈ ਦੀ ਹੈ, ਗਰਮੀ ਦੇ ਵਿੱਚ ਜਿਹੜੇ ਘੜੇ ਆ, ਘੜਿਆਂ ਦਾ ਜਿਹੜਾ ਸੀਜ਼ਨ ਚੱਲ ਪੈਂਦਾ ਹੈ, ਜਿਹੜੇ ਘੜੇ ਲੋਕੀ ਘਰਾਂ 'ਚ ਲੈ ਕੇ ਪਾਣੀ ਵਰਤਦੇ ਆ, ਉਹਦੇ ਨਾਲ ਜਿਹੜੇ ਘੜਿਆਂ ਦਾ ਪਾਣੀ ਹੁੰਦਾ ਬਹੁਤ ਜ਼ਿਆਦਾ ਤੰਦਰੁਸਤ ਵੀ ਹੁੰਦਾ ਹੈ ਲੋਕਾਂ ਦੇ ਵਾਸਤੇ। ਔਰ ਆਪਾਂ ਗੱਲ ਵੀ ਕਰਦੇ ਆ ਸੋਨੂ ਭਾਈ ਦੇ ਨਾਲ, ਜਿਹਨੇ ਇਹਨਾਂ ਘੜੇ ਵੇਚਦੇ ਪਏ ਆ। ਹਾਂਜੀ ਭਾਜੀ, ਕੀ ਨਾਮ, ਕਿੰਨਾ ਕੁ ਫਾਇਦਾ ਹੁੰਦਾ ਇਹਦਾ?
ਭਾਜੀ ਬਹੁਤ ਫਾਇਦਾ ਜੀ। ਜਿਸ ਤਰ੍ਹਾਂ ਅਸੀਂ ਦੇਖਿਆ ਫਰਿੱਜ ਦਾ ਪਾਣੀ ਪੀਵਾਂਗੇ, ਸਾਨੂੰ ਉਹ ਜਿਹੜਾ ਵਾ ਠੰਡਾ ਤੇ ਜ਼ਰੂਰ ਦੇਵੇਗਾ, ਪਰ ਉਹਦੇ ਵਿੱਚ ਇਹ ਆ ਕਿ ਸਾਨੂੰ ਇਲੈਕਟ੍ਰੋਨਿਕ ਦੇਵੇਗਾ, ਨਾਲ ਗੈਸ ਸਾਨੂੰ ਦੇਵੇਗਾ। ਉਹਦੇ ਲਈ ਸਾਨੂੰ ਸਰੀਰ ਦੇ ਬਾਡੀ ਦੇ ਵਿੱਚ ਗਲੇ 'ਚ ਸਾੜ ਪਏਗਾ। ਇਹ ਇਹ ਜਿਹੜਾ ਮਟਕੇ ਦਾ ਪਾਣੀ ਹੈ, ਇਹਦੇ ਵਿੱਚ ਸਾਨੂੰ ਸਾੜ ਨਹੀਂ ਪਏਗਾ। ਜਿਸ ਤਰ੍ਹਾਂ ਪਾਣੀ ਸਾਫ਼ ਭਰੋਗੇ, ਸਾਫ਼ ਔਰ ਠੰਡਾ ਮਿਲੇਗਾ ਪਾਣੀ ਅਤੇ ਸਾਫ਼ ਸੁਥਰਾ ਮਿਲੇਗਾ। ਇਹਦੇ ਨਾਲ ਸਾਨੂੰ ਜਿਸ ਤਰ੍ਹਾਂ ਗਲੇ 'ਚ ਸਾੜ ਨਹੀਂ ਪੈਂਦਾ, ਕਬਜ਼ ਨਹੀਂ ਹੁੰਦੀ। ਅਸੀਂ ਇਹ ਚੀਜ਼ ਨੂੰ ਵਰਤ ਕੇ ਅਜ਼ਮਾ ਕੇ ਦੇਖਿਆ ਦਾ।
ਸਰ, ਜਿਹੜਾ ਇਹ 'ਚ ਪਾਣੀ ਪੈਂਦਾ ਕਹਿੰਦੇ ਬੜਾ ਸ਼ੁੱਧ ਹੁੰਦਾ ਵਾ, ਇੱਕ ਠੰਡਾ ਬੜਾ ਪਾਣੀ ਹੁੰਦਾ ਵਾ।
ਤੁਸੀਂ ਦੇਖਿਆ, ਤੁਸੀਂ ਪਾਣੀ ਤਾਜ਼ਾ ਭਰੋ ਇਹਦੇ ਵਿੱਚ ਅਤੇ ਤੁਹਾਨੂੰ ਜਿਸ ਤਰ੍ਹਾਂ ਗਰਮੀਆਂ 'ਚ ਗਰਮ ਪਾਣੀ ਭਰੋਗੇ ਨਾ, ਇਹ 'ਚ ਤੁਸੀਂ ਦੇਖਿਓ ਕੋਈ ਦਸ ਬਾਰਾਂ ਘੰਟੇ ਬਾਅਦ ਇਹਦੇ ਵਿੱਚ ਐਂ ਬਿਲਕੁਲ ਪਾਣੀ ਠੰਡਾ ਹੋ ਜਾਂਦਾ, ਕਿਉਂਕਿ ਮਟਕੇ ਦੇ ਵਿੱਚ ਜਿਹੜੀ ਮਿੱਟੀ ਦੀ ਤੰਦੀਰ ਆ ਨਾ, ਉਹ ਸਾਨੂੰ ਜਿਹੜੀ ਆ ਤੱਤ ਦਿੰਦੀ ਆ, ਪਾਣੀ ਨੂੰ ਹਵਾ ਦਿੰਦੀ ਆ, ਹਵਾ ਨਾਲ ਪਾਣੀ ਠੰਡਾ ਹੋ ਜਾਂਦਾ।
ਜਿਹੜੇ ਇਲੈਕਟ੍ਰੋਨਿਕ ਫਰਿੱਜ ਜਿਸ ਤਰ੍ਹਾਂ ਚੱਲੇ ਦੇ ਆ, ਉਹਨਾਂ ਦਾ ਪਾਣੀ ਫਿਰ ਤੇ ਇਹਦੇ 'ਚ ਪਾਣੀ 'ਚ ਕੀ ਫਰਕ ਹੈ ਇਹਨਾਂ ਦਾ?
ਬਹੁਤ ਫਰਕ ਆ ਜੀ ਪਾਣੀ ਦੇ ਵਿੱਚ। ਤੁਸੀਂ ਇਹਨੂੰ ਪੀ ਕੇ ਦੇਖਿਓ, ਫਰਿੱਜ ਦਾ ਪਾਣੀ ਵੱਖਰਾ ਰੱਖ ਲਓ, ਇਹਦਾ ਪਾਣੀ ਵੱਖਰਾ ਰੱਖ ਲਓ, ਉਹਦੇ 'ਚ ਅਤੇ ਇਸ ਪਾਣੀ ਦੇ ਵਿੱਚ ਟੇਸਟ ਦਾ ਹੀ ਬਹੁਤ ਫਰਕ ਆ।
ਫਿਰ ਜੇ ਜਿਸ ਤਰ੍ਹਾਂ ਹਿਮਾਚਲ ਜਾਈਦਾ ਆਪਾਂ, ਹਿਮਾਚਲ 'ਚ ਘੜੇ ਲੱਗੇ ਹੁੰਦੇ, ਉੱਥੇ ਕ- ਲੋਕਾਂ ਦੇ ਪਾਣੀ ਪਾਣੀ ਪੀਣ ਨੂੰ ਲਾਇਆ ਹੁੰਦਾ ਵਾ, ਉਹਦੇ 'ਚ ਵੀ ਕੋਈ ਫਰਕ ਫਿਰ ਹਿਮਾਚਲ ਦੇ ਪਾਣੀ 'ਚ?
ਨਹੀਂ ਜੀ, ਦੇਖੋ ਉਹ ਵੀ ਪਾਣੀ ਜਿਹੜਾ ਵਾ ਪਹਾੜੀ ਵਿੱਚ ਜਿਹੜਾ ਵਾ ਮਟਕੇ ਦਾ ਪਾਣੀ ਆ, ਸੇਮ ਪਾਣੀ ਉਹੀ ਆ। ਉਹਦੇ ਵਿੱਚ ਕਾਰਨ ਕੀ ਹੈ ਕਿ ਪਾਣੀ ਸਿੱਧਾ ਚੋਵਾ ਆਇਆ, ਜਦੋਂ ਉੱਤੋਂ ਪਾਣੀ ਚੋਵਾ ਆਉਂਦਾ ਵਾ, ਰੇਤ ਪੱਥਰਾਂ ਨਾਲ ਬੂਟੀਆਂ ਨਾਲ ਵੱਜ ਵੱਜ ਕੇ ਉਹ ਪਾਣੀ ਸਾਫ਼ ਹੋ ਜਾਂਦਾ। ਜਦੋਂ ਬਿਲਕੁਲ ਸਿਰੇ 'ਤੇ ਆ ਜਾਂਦਾ, ਬਿਲਕੁਲ ਪਾਣੀ ਸਾਫ਼ ਹੋ ਜਾਂਦਾ। ਉਹ ਕੀ ਕਰਦੇ ਨੇ, ਮਟਕਿਆਂ ਨੂੰ ਭਰ ਕੇ ਰੱਖ ਦਿੰਦੇ ਆ। ਜਿਸ ਤਰ੍ਹਾਂ ਕੋਈ ਜਾਂਦਾ ਵਾ ਆਉਂਦਾ ਵਾ, ਉਹ ਪਾਣੀ ਪੀਂਦਾ ਵਾ, ਸਵਾਦ ਲੱਗਦਾ। ਤੁਸੀਂ ਦੇਖਿਓ ਪਾਣੀ ਟੇਸਟ ਵੀ ਲੱਗਦਾ। ਉਹਨਾਂ ਨਾਲ ਅਸੀਂ ਗੱਲ ਵੀ ਕੀਤੀ ਪਹਾੜੀ ਏਰੀਏ 'ਚ ਜਦੋਂ ਜਾਂਦੇ ਰਹੇ ਹਾਂ ਕਿ ਇਹ ਪਾਣੀ ਤੁਸੀਂ ਜਿੱਦਾਂ ਪੀਂਦੇ ਜੇ, ਇਹਦੇ ਵਿੱਚ ਸੌ ਬੂਟੀਆਂ ਵੱਜਦੀਆਂ ਨੇ। ਉਹ ਕਹਿੰਦੇ ਸਾਨੂੰ ਇਹਦੇ ਨਾਲ ਕਈ ਬਿਮਾਰੀਆਂ ਜਿਹੜੀਆਂ ਸਾਡੀਆਂ ਕੱਟਦਾ ਵਾ ਪਾਣੀ।
ਦੇਖਿਆ ਜਾਏ ਤਾਂ ਪੁਰਾਣੇ ਬਜ਼ੁਰਗ ਜਿਹੜੇ ਰਾਤ ਨੂੰ ਪਾਣੀ ਭਰ ਕੇ ਰੱਖ ਦਿੰਦੇ ਤੇ ਸਵੇਰ ਨੂੰ ਪਾਣੀ ਠੰਡਾ ਹੋਇਆ ਹੁੰਦਾ ਸੀ।
ਜ਼ਰੂਰ ਜੀ, ਇਹ ਪੱਕੀ ਗੱਲ ਆ। ਤੁਸੀਂ ਇਸ ਚੀਜ਼ ਨੂੰ ਯੂਜ਼ ਕਰੋ, ਵਰਤੋ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਵਾਕਿਆ ਹੀ ਪਾਣੀ ਠੰਡਾ ਹੁੰਦਾ ਕਿ ਨਹੀਂ ਹੁੰਦਾ। ਜਿਸ ਤਰ੍ਹਾਂ ਹੁਣ ਅਗਲਾ ਮਹੀਨਾ ਸਾਉਣ ਮਹੀਨਾ ਆ ਜਾਣਾ ਵਾ, ਆਹ ਮਹੀਨਾ ਵਾ, ਚੱਲ ਕੇ ਦੇਖਿਓ ਦੁਕਾਨ ਦੇ ਅੱਗੇ ਅਸੀਂ ਮਟਕਾ ਲਾਇਆ ਦਾ ਵਾ, ਬਿਲਕੁਲ ਠੰਡਾ। ਅਸੀਂ ਘਰ ਕੋਠੇ 'ਤੇ ਲਾਇਆ ਦਾ, ਕੂਲਰ ਅੱਗੇ ਰੱਖ ਦਈਦਾ ਭਰ ਕੇ, ਪਾਣੀ ਫਰਿੱਜ ਨਾਲੋਂ ਠੰਡਾ ਹੋ ਜਾਂਦਾ।
ਸਰ, ਇਹਦੀ ਮਿੱਟੀ ਵੀ ਖਾਸ ਹੁੰਦੀ ਕਿ ਸੇਮ ਉਹੀ?
ਨਹੀਂ, ਮਿੱਟੀ ਵੇਖੋ ਜੀ, ਜੋ ਪਹਿਲਾਂ ਮਿੱਟੀ ਸੀ ਉਹ ਮਿੱਟੀ 'ਚ ਅਤੇ ਹੁਣ ਮਿੱਟੀ 'ਚ ਫਰਕ ਤਾਂ ਬਹੁਤ ਆ। ਜਿਸ ਤਰ੍ਹਾਂ ਪਹਿਲਾਂ ਪਿਓਰ ਮਿੱਟੀ ਦੇ ਬਣਦੇ ਸੀ, ਹੁਣ ਉਹੋ ਜਿਹੀ ਮਿੱਟੀ ਸਾਨੂੰ ਜ- ਜਿਹੜੇ ਵਪਾਰੀ ਬਣਾਉਂਦੇ ਆ ਉਹਨਾਂ ਨੂੰ ਉਹੋ ਜਿਹੀ ਨਹੀਂ ਮਿਲਦੀ। ਇਹਦੇ ਵਿੱਚ ਥੋੜ੍ਹੀ ਬਹੁਤੀ ਜਿਹੜੀ ਆ ਰੇਤ ਮਿਕਸ ਹੁੰਦੀ ਆ, ਜਿਸ ਤਰ੍ਹਾਂ ਪਾਣੀ ਠੰਡਾ ਰਹੇਗਾ।
ਸਰ, ਜਿਹੜੀ ਬੋਰੀ ਉੱਤੇ ਦਿੰਦੇ, ਬੋਰੀ ਦਾ ਕੀ ਫਾਇਦਾ ਹੁੰਦਾ ਜਿਹੜਾ?
ਬੋਰੀ ਦਾ ਵੀ ਇਸੇ ਕਰਕੇ ਜੀ, ਜੇ ਗਰਮ ਹਵਾ ਵੱਜਦੀ ਆ ਤੇ ਉਹ ਪਾਣੀ ਗਰਮ ਨਹੀਂ ਹੋਏਗਾ। ਪਾਣੀ ਬੋਰੀ ਗਿੱਲੀ ਹੋਈ ਹੁੰਦੀ ਆ, ਉਹਨੇ ਠ- ਪਾਣੀ ਨੂੰ ਅੰਦਰਲੇ ਨੂੰ ਠੰਡਾ ਰੱਖਣਾ।
ਦੇਖਿਆ ਜਾਏ ਤਾਂ ਕੋਈ ਪਾਣੀ ਦੇ ਵਿੱਚ ਜੇ ਕੋਈ ਕ- ਹੁੰਦਾ, ਜਿਸ ਤਰ੍ਹਾਂ ਮਿੱਟੀ ਮੁੱਟੀ ਆ ਜਾਂਦੀ, ਪਰ ਇਹ ਜਿਹੜੀ ਮਿੱਟੀ ਇਹਦੀ ਘੜੇ ਦੀ ਮਿੱਟੀ ਆ, ਉਹ ਕਹਿੰਦੇ ਨਾਲ ਹੀ ਚੂਸ ਲੈਂਦੀ ਉਹਨੂੰ।
ਵੇਖੋ ਜੀ, ਇਹ 'ਚ ਪਾਣੀ ਤੁਸੀਂ ਥੋੜ੍ਹਾ ਜਿਹਾ ਵੀ ਗੰਦਾ ਪਾ ਲਓ, ਉਹ ਪਾਣੀ ਤੁਸੀਂ ਮਟਕੇ ਦੇ ਵਿੱਚ ਪਾ ਕੇ ਰੱਖ ਦਿਓ, ਕੋਈ ਥੋੜ੍ਹਾ ਚਿਰ ਬਾਅਦ ਤੁਸੀਂ ਦੇਖਿਓ ਉਹ ਪਾਣੀ ਬਿਲਕੁਲ ਸਾਫ਼ ਸੁਥਰਾ ਹੋਇਆ ਹੋਏਗਾ। ਉਹ ਉੱਤੋਂ ਤੋਂ ਪਾਣੀ ਤੁਸੀਂ ਜਿਸ ਤਰ੍ਹਾਂ ਪੁਰਾਣੇ ਬਜ਼ੁਰਗ ਸੀ ਕੋਈ ਚੀਜ਼ ਨੂੰ ਪੁੰਨਣਾ ਹੀ ਉਹ ਪੁੰਨ ਲੈਂਦੇ ਨੇ, ਸਾਫ਼ ਹੋ ਜਾਂਦਾ। ਇਸ ਤਰ੍ਹਾਂ ਹੀ ਇਹ ਪਾਣੀ ਹੈ, ਜਿਹਨੂੰ ਭਰ ਦੋਗੇ ਥੱਲੇ ਮੈਲ ਬਹਿ ਜਾਣੀ, ਉੱਤੋਂ ਪਾਣੀ ਸਾਫ਼ ਹੋ ਜਾਣਾ।
ਫਿਰ ਆਰਡਰ ਤੇ ਵੀ ਬਣਾਏ ਜਾਂਦੇ, ਜਿਸ ਤਰ੍ਹਾਂ ਟੂਟੀਆਂ ਲਗਾਈਆਂ ਦੀਆਂ, ਪ੍ਰਿੰਟ ਕੀਤੇ ਦਾ ਤੇ
ਹਾਂ, ਕਈ ਲੋਕ ਕਹਿੰਦੇ ਨੇ ਟੂਟੀ ਵਾਲਾ ਚਾਹੀਦਾ, ਕੋਈ ਕਹਿੰਦਾ ਟੂਟੀ ਤੋਂ ਬਗੈਰ ਚਾਹੀਦਾ ਜੀ, ਅਸੀਂ ਕੜਛੀ ਨਾਲ ਪਾਣੀ ਕੱਢ ਲਾਂਗੇ।
ਤੇ ਇਕੱਲਾ ਇਹ ਘ- ਘੜਿਆਂ ਦਾ ਕੰਮ ਕਰਦੇ ਵੀ ਹੋਰ ਵੀ ਕਾਰੋਬਾਰ ਤੁਹਾਡਾ?
ਨਹੀਂ ਜੀ, ਸਾਡਾ ਜਿਸ ਤਰ੍ਹਾਂ ਮੇਨ ਟਰੈਕਟਰਾਂ ਦੀ ਛਤੜੀਆਂ ਦਾ ਕੰਮ ਆ ਸਾਡਾ, ਜਿਸ ਤਰ੍ਹਾਂ ਨਿਸ਼ਾਨ ਸਾਹਿਬ ਅਸੀਂ ਦੇ ਵੇਚਦੇ ਆ, ਫਿਰ ਸਾਡਾ ਆਪਣਾ ਮਟਕਿਆਂ ਦਾ ਕੰਮ ਵੀ ਹੈ ਨਾਲ।
ਘੜਿਆਂ ਦਾ ਕੰਮ ਕਦੋਂ ਦਾ ਸ਼ੁਰੂ ਕੀਤਾ ਤੁਸੀਂ?
ਘੜਿਆਂ ਦਾ ਪਾ- ਮਟ- ਕੰਮ ਜਿਹੜਾ ਸਾਨੂੰ ਕੋਈ ਸੱਤ ਅੱਠ ਸਾਲ ਹੋ ਗਏ ਚਾਲੂ ਕਰਦੇ ਨੂੰ।
ਸੀਜ਼ਨ ਦੇ ਸੀਜ਼ਨ ਚਲਾਉਂਦੇ,
ਸੀਜ਼ਨ ਦੇ ਸੀਜ਼ਨ ਅਸੀਂ ਵੇਚੀਦੇ ਨੇ। ਅੱਗੇ ਪਿੱਛੇ ਫਿਰ ਸਾਡਾ ਜਿਸ ਤਰ੍ਹਾਂ ਸਿਆਲ ਨੂੰ ਹੋਲੇ ਮਹੱਲਾ ਜਾਂ ਕੋਈ ਦਿਨ ਤਿਉਹਾਰ ਆਉਂਦਾ, ਸਾਡੇ ਨਿਸ਼ਾਨ ਸਾਹਿਬ ਵਿਕਦੇ ਆ। ਬਾਕੀ ਗਰਮੀਆਂ ਦੇ ਵਿੱਚ ਸਾਡਾ ਮੇਨ ਟਰੈਕਟਰਾਂ ਦੀ ਛਤਰੀਆਂ ਦਾ ਅਸੀਂ ਕੱਪੜਾ ਲਾਉਂਦੇ ਆ, ਨਵੀਆਂ ਛਤਰੀਆਂ ਵੇਚਦੇ ਹਾਂ, ਇਹ ਸਾਡਾ ਕੰਮ ਮੇਨ ਆ। ਇਹ ਇੱਕ ਸਮਝ ਲਓ ਕਿ ਅਸੀਂ ਬਹੁਤ ਵਧੀਆ ਚੀਜ਼ ਸਾਨੂੰ ਲੱਗੀ, ਅਸੀਂ ਪਹਿਲਾਂ ਆਪਣੇ ਘਰ ਅਸੀਂ ਲਿਆ ਕੇ ਇਹਨੂੰ ਯੂਜ਼ ਕੀਤਾ।
ਗਰਮੀਆਂ ਦੀ ਸੁਗਾਤ ਕਹਿ ਸਕਦੇ ਤੁਸੀਂ।
ਹਾਂ, ਇਹ ਗਰਮੀ ਦੀ ਸੁਗਾਤ ਹੈ ਸਮਝ ਲਓ ਜੀ। ਅਸੀਂ ਇਹਨੂੰ ਯੂਜ਼ ਕੀਤਾ ਪਹਿਲੇ ਸਾਲ, ਇਹਦੇ ਵਿੱਚ ਕੀ ਫਰਕ ਆ, ਅਸੀਂ ਇੱਕ ਸਾਲ ਵਰਤ ਕੇ ਫਿਰ ਅਸੀਂ ਅਗਲੇ ਸਾਲ ਵੇਚਣੇ ਚਾਲੂ ਕਰਤੇ।